ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਤੀਜਾ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਅੱਜ ਦਾ ਫਰਮਾਨ ਬਖਸ਼ਿਸ਼ ਕੀਤਾ ਹੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੁਰੂ ਅਮਰਦਾਸ ਮਹਾਰਾਜ ਜੀ ਦੀ ਉਪਮਾ, ਮਾਨ, ਵਡਿਆਈ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਣ ਆਉਂਦੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕੀ ਅਕਥ ਕਥਾ ਹੈ, ਇੱਕ ਜੀਅ ਕਛ ਕਹੀ ਨ ਜਾਈ। ਗੁਰੂ ਅਮਰਦਾਸ ਮਹਾਰਾਜ ਜੀ ਦਾ ਜੀਵਨ ਅਕਥ ਕਥਾ ਹੈ, ਕਦੇ ਕੋਈ ਬਿਆਨ ਨਹੀਂ ਕਰ ਸਕਦਾ। ਗੁਰੂ ਅਮਰਦਾਸ ਦੀ ਉਪਮਾ, ਮਾਨ, ਵਡਿਆਈ ਗੁਰੂ ਅਮਰਦਾਸ ਮਹਾਰਾਜ ਜੀ ਆਪ ਹੀ ਜਾਣਦੇ ਹਨ। ਪਹਿਲੇ ਘਰ ਸੁਰਤਾਲ ਦੇ ਅੰਦਰ ਸਤਿਗੁਰਾਂ ਨੇ ਸ਼ਬਦ ਗਾਉਣ ਦੀ ਮਰਿਆਦਾ ਬਖਸ਼ਿਸ਼ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਸ ਇੱਕ ਪਰਮਾਤਮਾ ਦੇ ਨਾਲ ਜੋੜਦੇ ਹਨ, ਉਸ ਬਾਰੇ ਦੱਸਦੇ ਹਨ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਉਸ ਇੱਕ ਪਰਮਾਤਮਾ ਨੂੰ ਧਿਆਇਆ। ਤੈ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਨੈਣ ਬੈਨ ਮੋਹਿ ਇੱਕ, ਇੱਕ ਦੁਹ ਠਾਇ ਨ ਜਾਣਿਓ। ਸੁਪਨ ਇੱਕ ਪਰਤਖ ਇੱਕ, ਇਕਸ ਮਹਿ ਲੀਨੋ। ਤੀਸ ਇੱਕ ਅਰ ਪੰਜ ਸਿੱਧ ਪੈਂਤੀਸ ਨਖੀਨੋ। ਇਕੋ ਜੇ ਲਾਖ ਲਖੋ ਅਲਖ ਹੈ, ਗੁਰ ਅਮਰਦਾਸ ਜਾਲਪ ਭਣੈ। ਤੂੰ ਇੱਕ ਲੋੜੈ ਇੱਕ ਮੰਨਿਓ। ਭੱਟ ਸਾਹਿਬਾਨ ਕਹਿੰਦੇ ਹਨ ਕਿ ਜੇਕਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਪਰਮਾਤਮਾ ਨੂੰ ਜਾਣਿਆ, ਉਸ ਇੱਕ ਪਰਮਾਤਮਾ ਨੂੰ ਪੜ੍ਹਿਆ, ਸੁਣਿਆ, ਜੇ ਕੋਈ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੁਪਨੇ ਵਿੱਚ ਆਇਆ ਤੇ ਉਹ ਇੱਕ ਪਰਮਾਤਮਾ ਹੈ। ਸੁਪਨ ਇੱਕ, ਪਰਤੱਖ ਇੱਕ, ਇਕਸ ਮਹਿ ਲੀਨੋ, ਇੱਕ ਵਿੱਚ ਗੁਰੂ ਅਮਰਦਾਸ ਸਦਾ ਲੀਨ ਰਹਿੰਦੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿ ਉਹ ਪਰਮਾਤਮਾ ਇੱਕ ਹੈ। ਜਿੰਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦਰਜ ਕੀਤੀ ਹੈ, ਚੌਦਾਂ ਸੌ ਤੀਹ ਅੰਗ ਰਾਗ ਸਤਿਗੁਰਾਂ ਨੇ ਉਚਾਰਨ ਕੀਤੇ ਹਨ। ਭਗਤ ਸਾਹਿਬਾਨਾਂ ਦੀ ਬਾਣੀ ਹੈ, ਗੁਰਸਿੱਖਾਂ ਦੀ, ਸਾਰੇ ਗੁਰੂ ਸਾਹਿਬਾਨਾਂ ਨੇ ਤੇ ਭਗਤਾਂ ਨੇ ਸਾਨੂੰ ਉਸ ਪਰਮਾਤਮਾ ਦੇ ਬਾਰੇ ਬਾਰ-ਬਾਰ ਇਹ ਗੱਲ ਸਮਝਾਈ ਹੈ। ਛੋਟਾ ਮੰਗਲ ਸਤਿਗੁਰਾਂ ਨੇ ਉਚਾਰਨ ਕੀਤਾ ਹੈ ਕਿ ਉਹ ਪਰਮਾਤਮਾ ਇੱਕ ਹੈ। ਬਾਰ-ਬਾਰ ਇਹ ਗੱਲ ਸਤਿਗੁਰਾਂ ਨੂੰ ਲਿਖਣ ਦੀ ਕਿਉਂ ਲੋੜ ਪਈ ਹੈ? ਸਤਿਗੁਰੂ ਜੀ ਸਮਝਾਉਂਦੇ ਹਨ ਕਿ ਕਿਤੇ ਇਹ ਮਨੁੱਖ ਪਰਮਾਤਮਾ ਨੂੰ ਭੁੱਲ ਨਾ ਜਾਵੇ, ਕਿ ਇਹਦੇ ਚੇਤੇ ਵਿੱਚ ਕੋਈ ਦੂਜਾ ਆਣ ਕਰਕੇ ਨਾ ਬੈਠ ਜਾਵੇ, ਤਾਂ ਸਤਿਗੁਰਾਂ ਨੇ ਬਾਰ-ਬਾਰ ਸਾਨੂੰ ਇਹ ਸਮਝਾਇਆ ਹੈ ਕਿ ਉਹ ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ। ਦੂਜੀ ਗੱਲ ਇਹ ਦੱਸੀ ਹੈ ਕਿ ਜੇ ਉਸ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਹੋਵੇਗੀ। ਗੁਰੂ ਦੀ ਕਿਰਪਾ ਤੋਂ ਬਗੈਰ ਉਸ ਪਰਮਾਤਮਾ ਦੀ ਇਸ ਮਨੁੱਖ ਨੂੰ ਕਦੇ ਵੀ ਪ੍ਰਾਪਤੀ ਨਹੀਂ ਹੋ ਸਕਦੀ। ਸਤਿਗੁਰੂ ਜੀ ਆਰੰਭ ਵਿੱਚ ਬਖਸ਼ਿਸ਼ ਕਰਦੇ ਹਨ, ਸੇਵਕ ਦੀ ਗੱਲ ਕੀਤੀ ਹੈ, ਜਿਹੜਾ ਸੰਤ ਭਗਤ ਸੇਵਾ ਕਰਨ ਵਾਲਾ ਮਨੁੱਖ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸੇਵਕ ਸੇਵ ਕਰੈ ਸਭ ਤੇਰੀ, ਜਿਨ ਸ਼ਬਦੈ ਸਾਧ ਆਇਆ ਹੈ। ਕਿ ਉਹ ਪਰਮਾਤਮਾ ਦੇ ਸੇਵਕ ਜਨ ਗੁਰ ਸਿੱਖ ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦਾ ਸਾਦ ਆਇਆ ਹੈ। ਸਾਦ ਦਾ ਅਰਥ ਹੈ ਸਵਾਦ। ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਬਾਰੇ ਪਤਾ ਲੱਗ ਗਿਆ ਹੈ, ਪਰਮਾਤਮਾ ਦੇ ਚਰਨਾਂ ਨਾਲ ਪ੍ਰੀਤ ਜੋੜ ਲਈ ਹੈ, ਉਹੀ ਮਨੁੱਖ ਸੇਵਕ ਜਿਹੜੇ ਹਨ ਉਹ ਤੇਰੀ ਦਿਨ ਤੇ ਰਾਤ ਸਦਾ ਹੀ ਪਰਮਾਤਮਾ ਦੀ ਸੇਵਾ ਕਰਦੇ ਹਨ। ਸੇਵਾ ਉਹੀ ਮਨੁੱਖ ਕਰ ਸਕਦਾ ਹੈ, ਭੈ ਭਗਤੀ ਪਰਮਾਤਮਾ ਦੀ ਉਹੀ ਮਨੁੱਖ ਕਰ ਸਕਦਾ ਹੈ ਜਿਹਦੇ ਕੋਲੋਂ ਪਰਮਾਤਮਾ ਕਰਾ ਲਵੇ, ਦੂਜਾ ਕੋਈ ਮਨੁੱਖ ਕਰ ਨਹੀਂ ਸਕਦਾ। ਜਿੰਨਾ ਚਿਰ ਗੁਰੂ ਦੇ ਸ਼ਬਦ ਦਾ ਇਸ ਮਨੁੱਖ ਨੂੰ ਸਵਾਦ ਨਹੀਂ ਆਇਆ, ਬਾਣੀ ਦਾ ਤੀਰ ਇਸ ਮਨੁੱਖ ਦੇ ਮਨ ਵਿੱਚ ਨਹੀਂ ਲੱਗਾ, ਵਿਝਿਆ ਨਹੀਂ, ਓਨਾ ਚਿਰ ਇਹਨੂੰ ਗੁਰੂ ਦੀ ਸੇਵਾ ਦਾ ਵੀ ਪਤਾ ਨਹੀਂ ਲੱਗਦਾ। ਸਤਿਗੁਰੂ ਜੀ ਆਂਹਦੇ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਗੁਰੂ ਦੀ ਸੇਵਾ ਸਫਲ ਹੈ। ਸਫਲ ਤਾਂ ਹੀ ਹੁੰਦੀ ਆ ਜੇ ਕੋਈ ਆਪਣਾ ਚਿੱਤ ਲਾ ਕਰਕੇ, ਮਨ ਲਾ ਕਰਕੇ ਗੁਰੂ ਦੀ ਸੇਵਾ ਕਰੇ। ਤੇ ਸਤਿਗੁਰੂ ਜੀ ਕਹਿੰਦੇ ਮਨ ਚਿੰਦਿਆ ਫਲ ਪਾਵਨ ਹਉਮੈ ਵਿੱਚੋਂ ਜਾਏ। ਜੇ ਗੁਰੂ ਦੀ ਸੇਵਾ ਚਿੱਤ ਲਾ ਕਰਕੇ ਮਨੁੱਖ ਕਰਦਾ ਏ, ਫਿਰ ਇਹਦੇ ਅੰਦਰੋਂ ਹਉਮੈ ਤੇ ਅਹੰਕਾਰ ਚਲਿਆ ਜਾਂਦਾ ਏ। ਜੋ ਇਹਦੇ ਮਨ ਦੀਆਂ ਇੱਛਾ ਹਨ ਉਹ ਇਹ ਮਨ ਇੱਛੇ ਫਲ ਪ੍ਰਾਪਤ ਮਨੁੱਖ ਕਰ ਲੈਂਦਾ ਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦਾ ਸਵਾਦ ਆਇਆ, ਰਸ ਮਾਣਿਆ ਏ, ਸੇਵਕ ਸੇਵ ਕਰੇ ਸਭ ਤੇਰੀ, ਉਹ ਸੇਵਕ ਸਤਿਗੁਰੂ ਜੀ ਤੇਰੀ ਸੇਵਾ ਤੇ ਭਗਤੀ ਕਰਦੇ ਹਨ। ਸੇਵਕ ਬਣਨਾ ਬੜਾ ਔਖਾ ਹੈ। ਕੋਈ ਵੀ ਮਨੁੱਖ ਅੱਜ ਦੇ ਸਮੇਂ ਵਿੱਚ ਆਪਣੇ ਆਪ ਦੀ ਹਉਮੈ ਮੈਂ ਮੇਰੀ ਨੂੰ ਹਟਾਉਣੀ ਨਹੀਂ ਚਾਹੁੰਦਾ। ਹਰ ਕੋਈ ਆਪਣੇ ਹੰਕਾਰ ਦੇ ਘੋੜੇ ਤੇ ਸਵਾਰ ਹੈ, ਆਪਣੇ ਆਪ ਨੂੰ ਕੋਈ ਸੇਵਾਦਾਰ ਅਖਵਾ ਕਰਕੇ ਖੁਸ਼ ਨਹੀਂ। ਪਰ ਸਤਿਗੁਰੂ ਜੀ ਜੇ ਕੋਈ ਸੇਵਾ ਕਰਦਾ ਏ, ਸੇਵਾ ਤੋਂ ਬਗੈਰ ਇਹ ਮਨੁੱਖ ਉਸ ਪਰਮਾਤਮਾ ਦੇ ਨਾਲ ਜੁੜਦਾ ਨਹੀਂ ਹੈ, ਨਾ ਇਹਦਾ ਮਨ ਜਿਹੜਾ ਉਹ ਨਿਰਮਲ ਹੋ ਸਕਦਾ ਹੈ। ਗੁਰੂ ਦੀ ਸੇਵਾ ਉਹ ਹੀ ਮਨੁੱਖ ਕਰ ਸਕਦੇ ਹਨ ਜਿਨ੍ਹਾਂ ਕੋਲੋਂ ਸਤਿਗੁਰੂ ਆਪ ਕਰਵਾਉਂਦੇ ਹਨ। ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦਾ ਸਵਾਦ ਆ ਗਿਆ, ਉਹ ਸਤਿਗੁਰੂ ਦੀ ਸੇਵਾ ਤੇ ਭਗਤੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਉਹ ਮਨੁੱਖ ਕਰਦੇ ਹਨ। ਗੁਰ ਕਿਰਪਾ ਤੇ ਨਿਰਮਲ ਹੋਵਾ ਜਿਨ ਵਿੱਚੋਂ ਆਪ ਗਵਾਇਆ। ਜਿਹੜੇ ਮਨੁੱਖਾਂ ਨੇ ਆਪਣੇ ਮਨ ਦੇ ਵਿੱਚੋਂ ਹਉਮੈ ਅਹੰਕਾਰ ਦੂਰ ਕਰ ਲਿਆ ਏ, ਆਪਣੇ ਵਿੱਚੋਂ ਮੈਂ ਮੇਰੀ ਨੂੰ ਮਾਰ ਲਿਆ ਏ, ਗਵਾ ਲਿਆ ਏ, ਸਤਿਗੁਰੂ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਹ ਮਨੁੱਖ ਅੰਦਰੋਂ ਨਿਰਮਲ ਹੋ ਗਏ ਹਨ। ਇੱਕ ਮਨੁੱਖ ਉਹ ਹਨ ਜਿਹੜੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਆਨੰਦ ਸਾਹਿਬ ਦੀ ਬਾਣੀ ਵਿੱਚ ਆਖਿਆ ਕਿ ਜੀਉ ਮੈਲੇ ਬਾਹਰੋਂ ਨਿਰਮਲ। ਜਿਹੜੇ ਜੀ ਕਰਕੇ ਮਨੁੱਖ ਮੈਲੇ ਹਨ, ਬਾਹਰੋਂ ਨਿਰਮਲ ਹਨ। ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਨੇ ਇਸ ਕੂੜ ਦੇ ਅੰਦਰ ਆਪਣੇ ਜੀਵਨ ਨੂੰ ਹਾਰਿਆ, ਤਿੰਨੀ ਜਨਮ ਜੂਵੈ ਹਾਰਿਆ। ਤੇ ਇੱਕ ਉਹ ਮਨੁੱਖ ਹਨ ਜਿਹੜੇ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਹੈ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸਤ ਸਮਾਣੀ। ਸਤਿਗੁਰੂ ਜੀ ਕਹਿੰਦੇ ਕਿ ਉਹ ਮਨੁੱਖ ਨਿਰਮਲ ਹਨ। ਉਹ ਮਨੁੱਖ ਜਿਹੜੇ ਆਪਣੇ ਵਿੱਚੋਂ ਆਪਾ ਭਾਵ ਨੂੰ ਦੂਰ ਕਰ ਲੈਂਦੇ ਹਨ, ਗਵਾ ਲੈਂਦੇ ਹਨ, ਗੁਰੂ ਦੀ ਕਿਰਪਾ ਦੇ ਨਾਲ ਉਹ ਮਨੁੱਖ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਅਨਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ।
ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੀ ਕਿਰਪਾ ਦੇ ਰਾਹੀਂ ਉਹ ਮਨੁੱਖ ਅਨ ਦਿਨ ਦਿਨ ਤੇ ਰਾਤ ਹੀ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ, ਸਿਫਤ ਸਲਾਹ ਕਰਦੇ ਹਨ। ਗੁਰੂ ਦਾ ਨਾਮ ਜਪਣ ਕਰਕੇ, ਗੁਰੂ ਦੇ ਸ਼ਬਦ ਦੇ ਰਾਹੀਂ ਦਿਨ ਰਾਤ ਗੁਣ ਗਾਉਣ ਕਰਕੇ ਉਹਨਾਂ ਦਾ ਜੀਵਨ ਜਿਹੜਾ ਸਤਿਗੁਰੂ ਜੀ ਕਹਿੰਦੇ ਉਹ ਸੋਹਣਾ ਬਣ ਜਾਂਦਾ ਹੈ। ਉਹ ਮਨੁੱਖ ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ। ਮੇਰੇ ਠਾਕੁਰ ਹਮ ਬਾਰਕ ਸਰਨ ਤੁਮਾਰੀ, ਹੇ ਪਰਮਾਤਮਾ ਠਾਕੁਰ ਸੁਆਮੀ ਜੀ, ਅਸੀਂ ਤੁਹਾਡੇ ਬੱਚੇ ਹਾਂ ਤੇ ਤੁਹਾਡੀ ਸ਼ਰਨ ਵਿੱਚ ਆਏ ਹਾਂ। ਇਹ ਗੱਲ ਅਸੀਂ ਗੁਰੂ ਸਤਿਗੁਰੂ ਅੱਗੇ, ਪਾਤਸ਼ਾਹ ਅੱਗੇ ਬੇਨਤੀ ਕਰਨੀ ਹੈ ਕਿ ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕਿ ਸਤਿਗੁਰੂ ਜੀ ਤੁਸੀਂ ਸਾਡੇ ਪਿਤਾ ਹੋ, ਅਸੀਂ ਤੁਹਾਡੇ ਬੱਚੇ। ਤੇ ਜਿਸ ਤਰ੍ਹਾਂ ਮਾਂ ਪਿਓ ਆਪਣੇ ਬੱਚਿਆਂ ਦੇ ਔਗਣ ਨਹੀਂ ਚਿਤਾਰਦਾ, ਉਸ ਕੀਤੇ ਹੋਏ ਗੁਨਾਹਾਂ ਨੂੰ ਭੁੱਲ ਕਰਕੇ ਆਪਣੀ ਛਾਤੀ ਦੇ ਨਾਲ ਲਾ ਲੈਂਦਾ ਹੈ। ਸਤਿਗੁਰੂ ਜੀ ਕਿਰਪਾ ਕਰਿਓ, ਸਾਡੇ ਔਗਣਾਂ ਦਾ ਕੋਈ ਵੀ ਅੰਤ ਨਹੀਂ ਹੈ, ਜਿੰਨੇ ਸਾਡੇ ਅੰਦਰ ਔਗਣ ਹਨ। ਹਮ ਅਵਗੁਣ ਭਰੇ ਏਕ ਗੁਣ ਨਹੀਂ, ਇੱਕ ਵੀ ਗੁਣ ਸਾਡੇ ਅੰਦਰ ਨਹੀਂ ਹੈ। ਕਿਰਪਾ ਕਰੋ ਮੇਰੇ ਠਾਕੁਰ, ਹਮ ਬਾਰਕ ਸਰਨ ਤੁਮਾਰੀ, ਪਰਮਾਤਮਾ ਤੁਸੀਂ ਸਾਡੇ ਪਿਤਾ ਹੋ, ਠਾਕੁਰ ਅਸੀਂ ਤੁਹਾਡੇ ਬੱਚਿਆਂ ਤੇ ਤੁਹਾਡੀ ਸ਼ਰਨ ਵਿੱਚ ਆਏ ਹਾਂ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ ਰਹਾਉ। ਸਤਿਗੁਰੂ ਜੀ ਕਹਿੰਦੇ ਕਿ ਹੇ ਪਰਮਾਤਮਾ, ਤੂੰ ਇੱਕੋ ਹੀ ਆ ਤੇ ਇੱਕ ਤੂੰ ਏ ਇਕੱਲਾ ਕੇਵਲ ਤੇ ਕੇਵਲ ਸੱਚਾ ਹੈ, ਬਾਕੀ ਦੁਨੀਆ ਸਾਰੀ ਝੂਠੀ ਹੈ। ਜੋ ਕੁਝ ਵੀ ਇਹ ਸਾਨੂੰ ਦਿਸ ਰਿਹਾ ਉਹ ਬਿਨਸ ਜਾਣ ਵਾਲਾ ਹੈ। ਸੱਚ ਚੀਜ਼ ਉਹ ਹੈ ਜਿਹੜੀ ਸਦਾ ਥਿਰ ਰਹਿਣ ਵਾਲੀ, ਉਹ ਪਰਮਾਤਮਾ ਸੱਚਾ ਹੈ, ਆਦਿ ਜੁਗਾਦ ਤੋਂ ਸੱਚਾ ਤੇ ਆਉਣ ਵਾਲੇ ਸਮੇਂ ਵਿੱਚ ਉਹ ਪਰਮਾਤਮਾ ਸੱਚ ਰਵੇਗਾ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ, ਪਰਮਾਤਮਾ ਤੂੰ ਆਪ ਮੁਰਾਰੀ ਹੈ, ਸੁੰਦਰ ਹੈ, ਤੂੰ ਆਪ ਹੀ ਸੱਚਾ ਹੈ, ਤੇਰੇ ਤੋਂ ਬਗੈਰ ਸਾਰਾ ਕੁਝ ਝੂਠਾ। ਤੂੰ ਥਿਰ ਰਹਿਣ ਵਾਲਾ ਹੈ, ਸਦਾ ਸਦੀਵੀ ਹੋਂਦ ਵਾਲਾ ਹੈ, ਕਦੇ ਨਾ ਖਤਮ ਹੋਣ ਵਾਲਾ ਹੈ। ਤੇਰਾ ਆਪਣੇ ਆਪ ਤੋਂ ਪ੍ਰਕਾਸ਼ ਹੈ, ਤੈਨੂੰ ਕੋਈ ਬਣਾਉਣ ਵਾਲਾ ਨਹੀਂ ਹੈ, ਨਾ ਕੋਈ ਪੈਦਾ ਕਰਨ ਵਾਲਾ ਸੀ ਤੇ ਨਾ ਕੋਈ ਮਾਰਨ ਵਾਲਾ, ਤੂੰ ਸਦਾ ਥਿਰ ਰਹਿਣ ਵਾਲਾ ਹੈ। ਜਾਗਤ ਰਹਿ ਤਿਨੇ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਜਿਹੜੇ ਮਨੁੱਖਾਂ ਨੇ ਗੁਰੂ ਦਾ ਸ਼ਬਦ ਨਾਮ ਸਿਮਰਨ ਦਾ ਅਭਿਆਸ ਕਰਕੇ ਪਰਮਾਤਮਾ ਦੇ ਸ਼ਬਦ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਆਪਣੀ ਹਉਮੈ ਨੂੰ ਮਾਰ ਲਿਆ ਹੈ। ਬਾਰ-ਬਾਰ ਸਤਿਗੁਰੂ ਮਨੁੱਖ ਦੀ ਹਉਮੈ ਦੀ ਗੱਲ ਕਰਦੇ ਹਨ ਕਿ ਹਉਮੈ ਦੀਰਘ ਰੋਗ ਹੈ, ਦਾਰੂ ਪੀਐਸ ਮਾਹੇ। ਇਹ ਹਉਮੈ ਦਾ ਰੋਗ ਬੜਾ ਦੀਰਘ ਆ, ਬੜਾ ਵੱਡਾ ਏ, ਪਰ ਦਾਰੂ ਵੀ ਸਤਿਗੁਰਾਂ ਨੇ ਇਹਦੀ ਦਵਾਈ ਵੀ ਇਹਦੇ ਅੰਦਰ ਹੀ ਰੱਖੀ ਹੈ। ਸਤਿਗੁਰੂ ਜੀ ਕਹਿੰਦੇ ਸਾਕਤ ਹਰਾ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਹੜੇ ਮਨਮੁਖ ਸਾਕਤ ਮਨੁੱਖ ਹਨ, ਉਹਨਾਂ ਨੇ ਪਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਜਾਣਿਆ। ਕਿਉਂ ਨਹੀਂ ਜਾਣਿਆ? ਕਿ ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੈ, ਮੈਂ ਮੇਰੀ ਦਾ ਕੰਡਾ ਹੈ, ਜਾਤ ਗਰਭ ਦਾ ਉਹਨਾਂ ਮਨੁੱਖਾਂ ਨੂੰ ਗੁਮਾਨ ਹੈ, ਆਪਣੀ ਹੀ ਪ੍ਰਭੁਤਾ ਦਾ ਉਹਨਾਂ ਮਨੁੱਖਾਂ ਨੂੰ ਮਾਣ ਹੈ। ਜਿਨ੍ਹਾਂ ਮਨੁੱਖਾਂ ਨੇ ਸਤਿਗੁਰੂ ਜੀ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਹਉਮੈ ਨੂੰ ਮਾਰ ਲਿਆ ਏ, ਪਰਮਾਤਮਾ ਦਾ ਨਾਮ ਜਪ ਜਪ ਕਰਕੇ, ਸੇਵਾ ਕਰਕੇ ਆਪਣੀ ਮੈਂ ਮੇਰੀ ਨੂੰ ਮਿਟਾ ਲਿਆ, ਜਾਗਤ ਰਹੇ ਤਿਨੀ ਪ੍ਰਭ ਪਾਇਆ। ਉਹ ਮਨੁੱਖ ਅਸਲ ਵਿੱਚ ਜਾਗੇ ਹੋਏ ਹਨ। ਜਾਗੇ ਅਸੀਂ ਵੀ ਹਾਂ ਕਿ ਅੰਮ੍ਰਿਤ ਵੇਲੇ ਉੱਠੇ ਹਾਂ, ਨੀਂਦ ਵਿੱਚੋਂ ਉੱਠ ਕੇ ਆਏ ਹਾਂ, ਸਾਰੇ ਮਨੁੱਖ ਜਾਗੇ। ਪਰ ਹਿਰਦੇ ਕਰਕੇ ਉਹ ਮਨੁੱਖ ਜਾਗਦਾ ਹੈ ਜਿਨ੍ਹਾਂ ਨੇ ਸਤਿਗੁਰਾਂ ਦਾ ਪਰਮਾਤਮਾ ਦਾ ਨਾਮ ਜਪਿਆ। ਬਿਸਤਰ ਤੋਂ ਸਾਰੇ ਮਨੁੱਖ ਉੱਠੇ ਹਨ, ਜਿਨ੍ਹਾਂ ਨੇ ਆਪਣੀ ਨੀਂਦ ਪੂਰੀ ਕੀਤੀ ਹੈ, ਉਹ ਵੀ ਆਪਣੇ ਆਪ ਨੂੰ ਜਾਗਿਆ ਹੋਇਆ ਮੰਨਦੇ ਹਨ, ਉੱਠਿਆ ਹੋਇਆ ਮੰਨਦੇ ਹਨ, ਉਹ ਵੀ ਆਂਹਦੇ ਅਸੀਂ ਸੁੱਤੇ ਨਹੀਂ ਹਾਂ। ਪਰ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਸਲ ਵਿੱਚ ਜਾਗੇ ਮਨੁੱਖ ਉਹ ਹਨ, ਉਹ ਨੀਂਦ ਚੋਂ ਬਾਹਰ ਆਏ ਹਨ, ਜਿਹੜੇ ਵਿਕਾਰਾਂ ਚੋਂ ਮਨੁੱਖ ਬਾਹਰ ਆ ਗਏ ਹਨ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੀ ਹਉਮੈ ਨੂੰ ਮਾਰਿਆ, ਜਾਗਤ ਰਹੇ ਤਿਨੀ ਪ੍ਰਭ ਪਾਇਆ। ਉਹਨਾਂ ਮਨੁੱਖਾਂ ਨੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਏ, ਪਾ ਲਿਆ ਏ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਸਤਿਗੁਰੂ ਜੀ ਕਹਿੰਦੇ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਗਿਆਨਵਾਨ ਹੋਣ ਕਰਕੇ, ਵਿਚਾਰਵਾਨ ਹੋਣ ਕਰਕੇ, ਗੁਰੂ ਦੇ ਗਿਆਨ ਦੇ ਰਾਹੀਂ ਵਿਚਾਰ ਇਸ ਗੱਲ ਦੀ ਕਰ ਲਈ, ਜਿਹੜੇ ਮਨੁੱਖ ਵਿਚਾਰਵਾਨ ਹਨ, ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਉਹ ਮਨੁੱਖ ਗ੍ਰਹਿਸਤ ਜੀਵਨ ਦੇ ਵਿੱਚ ਸਦਾ ਉਦਾਸ ਰਹਿੰਦੇ ਹਨ। ਆਪਣੇ ਗ੍ਰਹਿਸਤ ਜੀਵਨ ਨੂੰ ਵੀ ਉਹ ਮਨੁੱਖ ਨਿਭਾਉਂਦੇ ਹਨ, ਧੀਆਂ ਪੁੱਤਰਾਂ ਨੂੰ ਵੀ ਪਾਲਦੇ ਹਨ, ਮਾਂ ਪਿਓ ਦੀ ਵੀ ਸੇਵਾ ਕਰਦੇ ਹਨ, ਸਾਰਾ ਕੁਝ ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਗਿਆਨਵਾਨ ਮਨੁੱਖ ਜਿਹੜੇ ਹਨ, ਉਹਨਾਂ ਨੇ ਇਸ ਗੱਲ ਦੀ ਵਿਚਾਰ ਕੀਤੀ ਆ ਕਿ ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਉਹ ਮਨੁੱਖ ਇਸ ਪਰਿਵਾਰ ਵਿੱਚ ਰਹਿੰਦੇ ਹੋਏ ਸਦਾ ਉਦਾਸ ਰਹਿੰਦੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਹਨ, ਕਾਹੇ ਰੇ ਬਨ ਖੋਜਣ ਜਾਈ, ਕਿ ਤੂੰ ਕਿਉਂ ਜੰਗਲਾਂ ਦੇ ਵਿੱਚ ਤੁਰਿਆ ਫਿਰਦਾ, ਉਹ ਪਰਮਾਤਮਾ ਤੇਰੇ ਘਟ ਦੇ ਅੰਦਰ ਹਿਰਦੇ ਵਿੱਚ ਵਸਦਾ ਏ। ਇਸ ਗਿਰਹੀ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਤੂੰ ਸਦਾ ਉਦਾਸ ਰਹਿ, ਇਹਨਾਂ ਤੋਂ ਨਿਰਲੇਪ ਰਹਿ, ਤੈਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਗੁਰੂ ਦੀ ਜਿਨ੍ਹਾਂ ਮਨੁੱਖਾਂ ਨੇ ਸੇਵਾ ਕੀਤੀ ਆ, ਗੁਰੂ ਘਰ ਆਣ ਕਰਕੇ ਚਾਦਰਾਂ ਵਿਛਾਈਆਂ, ਝਾੜੂ ਦੀ ਸੇਵਾ ਕੀਤੀ ਆ, ਬਰਤਨ ਮਾਂਜੇ ਆ, ਜਿਹੜੇ ਪਰਮਾਤਮਾ ਦੀ ਲੰਗਰਾਂ ਵਿੱਚ ਸੇਵਾ ਕਰਦੇ ਹਨ, ਕਿਤੇ ਵੀ ਮਨੁੱਖ ਸੇਵਾ ਕਰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਸਤਿਗੁਰ ਸੇਵ ਸਦਾ ਸੁਖ ਪਾਇਆ, ਉਹਨਾਂ ਨੇ ਗੁਰੂ ਦੀ ਸੇਵਾ ਕਰਕੇ ਸਦਾ ਹੀ ਸਦੀਵੀ ਹੋਂਦ ਵਾਲਾ ਸੁੱਖ ਜਿਹੜਾ ਉਹਨੂੰ ਪ੍ਰਾਪਤ ਕੀਤਾ ਹੈ। ਹਰ ਰਾਖਿਆ ਉਰ ਧਾਰੀ, ਉਹਨਾਂ ਮਨੁੱਖਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ ਤੇ ਸਦਾ ਉਹ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਕਰਕੇ ਰੱਖਦੇ ਹਨ ਤੇ ਉਹਨਾਂ ਮਨੁੱਖਾਂ ਨੇ ਪਰਮਾਤਮਾ ਦੀ ਸੇਵਾ ਕਰਕੇ ਸਦਾ ਹੀ ਸੁੱਖ ਨੂੰ ਪ੍ਰਾਪਤ ਕੀਤਾ ਹੈ। ਇਹੋ ਮਨਵਾ ਦਹਿ ਦਿਸ ਧਾਵਦਾ, ਦੂਜੈ ਭਾਏ ਖੁਆਇਆ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਜਿਹੜਾ ਸਾਡਾ ਅਜਾਣ ਅੱਲ੍ਹੜ ਮਨ ਆ, ਨਾ ਕਾਬੂ ਵਿੱਚ ਆਉਣ ਵਾਲਾ, ਇਹ ਇੱਕ ਦਿਸ਼ਾ ਵਿੱਚ ਨਹੀਂ, ਦੋ ਦਿਸ਼ਾ ਵਿੱਚ ਨਹੀਂ। ਸਤਿਗੁਰੂ ਜੀ ਕਹਿੰਦੇ ਦਹਿ ਦਿਸ ਧਾਵਦਾ, ਇਹ ਬੰਦੇ ਦਾ ਮਨ ਜਿਹੜਾ ਕਦੇ ਥਿਰ ਨਹੀਂ ਹੁੰਦਾ, ਟਿਕਦਾ ਨਹੀਂ ਹੈ। ਇਹ ਦਸਾਂ ਦਿਸ਼ਾਵਾਂ ਵਿੱਚ ਭੱਜਾ ਫਿਰਦਾ ਹੈ। ਦਸ ਦਿਸ਼ਾਵਾਂ ਵਿੱਚ ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਣ। ਸਤਿਗੁਰੂ ਜੀ ਕਹਿੰਦੇ ਆਪਣੀਆਂ ਲੋੜਾਂ ਦੇ ਕਾਰਨ, ਮਾਇਆ ਦੇ ਕਾਰਨ ਇਹ ਭੱਜਾ ਹੀ ਫਿਰਦਾ। ਮੂਰਖ ਲੋਕ, ਅਜਾਣ ਲੋਕ ਜਿਹੜੇ ਕਮਲੇ ਉਹ ਤੁਰੇ ਫਿਰਦੇ ਹਨ। ਇਹ ਮਨਵਾ ਦਹਿ ਦਿਸ ਧਾਵਦਾ, ਇਹਨੂੰ ਟਿਕਾ ਨਹੀਂ ਹੈ। ਇਹ ਆਪਣੇ ਦੇਸ਼ ਤੋਂ ਵਿਦੇਸ਼, ਵਿਦੇਸ਼ ਤੋਂ ਗਾ ਅਗਲੇ ਦੇਸ਼ ਵਿਦੇਸ਼, ਇਹ ਮਨੁੱਖ ਤੁਰਿਆ ਫਿਰਦਾ, ਦਸਾਂ ਦਸਾਵਾਂ ਵਿੱਚ ਭੱਜਦਾ ਹੈ। ਤੇ ਜੇ ਇਹ ਮਨੁੱਖ ਗੁਰੂ ਘਰ ਬੈਠਾ ਹੈ, ਇਹਦਾ ਮਨ ਜਿਹੜਾ ਇੱਥੇ ਵੀ ਆਣ ਕਰਕੇ ਟਿਕਦਾ ਨਹੀਂ ਆ। ਇਹ ਮਨ ਬੜੀ ਸ਼ਕਤੀ ਵਾਲਾ ਹੈ, ਬੜਾ ਪ੍ਰਬਲ ਮਨ ਆ। ਵਿਚਾਰ ਮਨੁੱਖ ਦੇ ਇੰਨੇ ਹਨ ਕਿ ਇਹ ਕਦੇ ਵੀ ਖਲੋਂਦੇ ਨਹੀਂ, ਟਿਕਦਾ ਨਹੀਂ। ਇਹ ਦਸਾਂ ਦਸਾਵਾਂ ਵਿੱਚ ਮਨ ਭੱਜਾ ਫਿਰਦਾ ਹੈ, ਦੂਜੇ ਭਾਵ ਵਿੱਚ ਲੱਗਾ ਹੈ, ਪਰਮਾਤਮਾ ਨੂੰ ਭੁਲਾ ਕਰਕੇ ਹੋਰ ਗੱਲਾਂ ਬਾਰੇ ਸੋਚਦਾ ਰਹਿੰਦਾ ਹੈ। ਮਨਮੁਖ ਮੁਗਧ ਹਰ ਨਾਮ ਨ ਚੇਤੈ, ਬਿਰਥਾ ਜਨਮ ਗਵਾਇਆ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜੇ ਮਨਮੁਖ ਹਨ, ਆਪਣੇ ਮਨ ਦੇ ਮਗਰ ਮਨੁੱਖ ਲੱਗੇ ਹਨ, ਗੁਰੂ ਦੇ ਸ਼ਬਦ ਦੇ ਰਾਹੀਂ ਉਹ ਆਪਣਾ ਜੀਵਨ ਨਹੀਂ ਢਾਲਦੇ, ਉਹ ਮੁਗਧ ਹਨ, ਮੂਰਖ ਲੋਕ ਹਨ। ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਣ। ਸਤਿਗੁਰੂ ਜੀ ਕਹਿੰਦੇ ਇਹ ਮਨਮੁਖ ਮੁਗਧ ਜਿਹੜਾ ਮਨੁੱਖ ਆ, ਪਰਮਾਤਮਾ ਦਾ ਨਾਮ ਚੇਤੇ ਨਹੀਂ ਕਰਦਾ।
ਸਾਨੂੰ ਬਾਰ-ਬਾਰ ਉਸ ਪਰਮਾਤਮਾ ਦੇ ਨਾਮ ਬਾਰੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਤੂੰ ਉਸ ਪਰਮਾਤਮਾ ਨੂੰ ਕਦੇ ਭੁੱਲਣਾ ਨਹੀਂ, ਭਾਵੇਂ ਤੇਰੇ ਮੋਤੀਆਂ ਦੇ ਮਹਿਲ ਹੋਣ। ਗੁਰੂ ਇਹ ਨਹੀਂ ਕਹਿੰਦਾ ਕਿ ਤੇਰੇ ਕੋਲ ਪੈਸੇ ਨਾ ਹੋਣ, ਤੇਰਾ ਘਰ ਨਾ ਚੰਗਾ ਹੋਵੇ, ਗੱਡੀ ਨਾ ਹੋਵੇ, ਪਰ ਸਤਿਗੁਰੂ ਜੀ ਕਹਿੰਦੇ ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਕਿ ਕਿਤੇ ਇਹਨਾਂ ਚੀਜ਼ਾਂ ਨੂੰ ਵੇਖ ਕਰਕੇ ਮਨੁੱਖ ਭੁੱਲ ਜਾਵੇ, ਪਰਮਾਤਮਾ ਨੂੰ ਵਿਸਰ ਜਾਵੇ। ਇਹ ਸਾਰਾ ਕੁਝ ਸਫਲਾ ਹੈ ਜੇ ਪਰਮਾਤਮਾ ਨੂੰ ਮਨੁੱਖ ਚੇਤੇ ਵਿੱਚ ਰੱਖਦਾ ਹੈ। ਮਨਮੁਖ ਮੁਗਧ ਹਰ ਨਾਮ ਨ ਚੇਤੈ, ਬਿਰਥਾ ਜਨਮ ਗਵਾਇਆ। ਇਸ ਮਨਮੁਖ ਨੇ ਪਰਮਾਤਮਾ ਦੇ ਨਾਮ ਨੂੰ ਚੇਤੇ ਨਹੀਂ ਕੀਤਾ, ਜਿਸ ਵਾਸਤੇ ਇਹਨੂੰ ਜਨਮ ਮਨੋਰਥ ਜਿਹੜਾ ਹੀਰਿਆਂ ਦੀ ਨਿਆਈ ਮਿਲਿਆ ਸੀ। ਸਤਿਗੁਰੂ ਜੀ ਕਹਿੰਦੇ ਕੀਤਾ ਕੀ ਇਹਨੇ ਬਿਰਥਾ ਜਨਮ ਗਵਾਇਆ। ਪਰਮਾਤਮਾ ਨੇ ਇਹਨੂੰ ਐਡਾ ਸੋਹਣਾ ਜੀਵਨ ਦਿੱਤਾ ਏ, ਹੱਥ ਪੈਰ ਦਿੱਤੇ, ਸਵਾਸ ਬਖਸ਼ਿਸ਼ ਕੀਤੇ ਆ, ਇਹਨੇ ਕਦੇ ਕੀਮਤ ਨਹੀਂ ਪਾਈ। ਇਸ ਮਨੁੱਖ ਨੂੰ ਜਦੋਂ ਹਸਪਤਾਲ ਵਿੱਚ ਜਾਂਦਾ ਫੇਰ ਪਤਾ ਲੱਗਦਾ ਕਿ ਜਿਹੜੀ ਪਰਮਾਤਮਾ ਮੈਨੂੰ ਮੁਫਤ ਵਿੱਚ ਆਕਸੀਜਨ ਦੇ ਰਿਹਾ ਸੀ ਉਹ ਕਿੰਨੀ ਮਹਿੰਗੀ, ਕਿੰਨੇ ਮਹਿੰਗੇ ਸਿਲੰਡਰ ਆਕਸੀਜਨ ਦੇ ਜਿਹੜੇ ਡਾਕਟਰ ਸਾਨੂੰ ਲਾਉਂਦੇ ਆ। ਇਹਨੇ ਪਰਮਾਤਮਾ ਨੂੰ ਜਾਣਿਆ ਨਹੀਂ, ਉਹਦਾ ਨਾਮ ਨਹੀਂ ਜਪਿਆ, ਉਹਦਾ ਸ਼ੁਕਰ ਨਹੀਂ ਕੀਤਾ ਤੇ ਬਿਰਥਾ ਜਨਮ ਗਵਾਇਆ। ਆਪਣੇ ਜੀਵਨ ਨੂੰ ਬਿਰਥਾ ਤੇ ਅਜਾਈਂ ਗਵਾ ਕਰਕੇ ਮਨੁੱਖ ਚਲਿਆ ਜਾਂਦਾ ਏ। ਸਤਿਗੁਰ ਭੇਟੇ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ। ਜਦੋਂ ਇਹ ਮਨੁੱਖ ਫਿਰ ਗੁਰੂ ਨੂੰ ਮਿਲਦਾ ਏ, ਭੇਟਦਾ ਏ, ਗੁਰੂ ਦੇ ਨਾਲ ਮਿਲਦਾ ਏ, ਇਹਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਆ ਤਾਂ ਨਾਉ ਪਾਇਆ, ਤਾਂ ਇਹ ਪਰਮਾਤਮਾ ਦਾ ਨਾਮ ਇਹਨੂੰ ਪ੍ਰਾਪਤ ਹੁੰਦਾ ਏ। ਹਉਮੈ ਮੋਹ ਚੁਕਾਇਆ, ਫਿਰ ਪਰਮਾਤਮਾ ਦਾ ਨਾਮ ਜਪ ਕਰਕੇ ਇਹ ਮਨੁੱਖ ਦੇ ਅੰਦਰੋਂ ਹਉਮੈ ਤੇ ਮੋਹ ਮਾਇਆ ਜਿਹੜੀ ਉਹ ਚੁੱਕੀ ਜਾਂਦੀ ਹੈ, ਦੂਰ ਹੋ ਜਾਂਦੀ ਹੈ। ਇਹ ਸਤਿਗੁਰੂ ਦੀ ਇਹਨੂੰ ਪ੍ਰਾਪਤੀ ਹੋ ਜਾਂਦੀ, ਗੁਰੂ ਦੇ ਨਾਲ ਇਹ ਮਨੁੱਖ ਮਿਲ ਜਾਂਦਾ ਹੈ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਜਿਹੜੇ ਹਰੀ ਦੇ ਜਨ ਹਨ ਉਹ ਪਰਮਾਤਮਾ ਸੱਚੇ ਨਾਮ ਦੀ ਕਮਾਈ ਕਰਦੇ ਹਨ, ਗੁਰੂ ਦੇ ਸ਼ਬਦ ਦੀ ਸਦਾ ਵਿਚਾਰ ਕਰਦੇ ਹਨ। ਗੁਰੂ ਦੇ ਸ਼ਬਦ ਦੇ ਵਿਚਾਰ ਰਾਹੀਂ ਉਹਨਾਂ ਮਨੁੱਖਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਕਿ ਉਹ ਪਰਮਾਤਮਾ ਸੱਚਾ ਹੈ। ਫਿਰ ਉਹ ਪਰਮਾਤਮਾ ਸੱਚੇ ਨਾਮ ਦੀ ਹਰੀ ਦੇ ਜਨ ਸੱਚ ਕਮਾਉਂਦੇ ਹਨ, ਉਹਦੀ ਕਮਾਈ ਕਰਦੇ ਹਨ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਪਰ ਗੁਰੂ ਅਮਰਦਾਸ ਅੰਤਲੀਆਂ ਅਖੀਰਲੀਆਂ ਪੰਕਤੀਆਂ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਜੇ ਉਹ ਗੁਰੂ ਪਰਮਾਤਮਾ ਸਾਡੇ ਤੇ ਕਿਰਪਾ ਕਰਦਾ ਹੈ, ਆਪੇ ਮੇਲ ਲਏ ਪ੍ਰਭ ਸਾਚੈ।
ਸਾਚ ਰਖਿਆ ਉਰ ਧਾਰੀ। ਉਹ ਪਰਮਾਤਮਾ ਇਸ ਮਨੁੱਖ ਨੂੰ ਜਦੋਂ ਆਪ ਆਪਣੇ ਨਾਲ ਮਿਲਦਾ ਹੈ ਤਾਂ ਇਹ ਮਨੁੱਖ ਉਸ ਪਰਮਾਤਮਾ ਦੇ ਨਾਲ ਮਿਲ ਸਕਦਾ ਹੈ, ਜੁੜ ਸਕਦਾ ਹੈ। ਆਪਣੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਨੂੰ ਜਿਹੜਾ ਮਨੁੱਖ ਧਾਰ ਕਰਕੇ ਵਸਾ ਕਰਕੇ ਰੱਖਦਾ ਹੈ, ਉਹਨੂੰ ਉਹ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ। ਉਹ ਪ੍ਰਭੂ ਸੱਚਾ ਹੈ, ਸਦਾ ਹੀ ਇਸ ਮਨੁੱਖ ਦੇ ਹਿਰਦੇ ਵਿੱਚ ਟਿਕਿਆ ਰਹਿੰਦਾ ਹੈ। ਨਾਨਕ ਨਾਵਹੁ ਗਤ ਮਤ ਪਾਈ, ਏਹਾ ਰਾਸ ਹਮਾਰੀ। ਸਤਿਗੁਰੂ ਗੁਰੂ ਅਮਰਦਾਸ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਾਨ ਵਡਿਆਈ ਬਖਸ਼ਿਸ਼ ਕਰਦੇ ਹਨ ਕਿ ਹੇ ਨਾਨਕ, ਮੈਂ ਦਾਸ ਨੇ ਉਹ ਪਰਮਾਤਮਾ ਦੇ ਨਾਮ ਤੋਂ ਹੀ ਆਪਣੀ ਗਤ ਤੇ ਪਤ ਇਹ ਗਤੀ ਪ੍ਰਾਪਤ ਕੀਤੀ, ਮੁਕਤੀ ਪ੍ਰਾਪਤ ਕੀਤੀ ਹੈ ਤੇ ਸੂਝ ਤੇ ਸਮਝ ਇਹ ਪਰਮਾਤਮਾ ਅਕਲ ਮੈਨੂੰ ਦੇ ਦਿੱਤੀ ਹੈ। ਨਾਵਹੁ ਨਾਨਕ ਨਾਵਹੁ ਗਤ ਮਤ ਪਾਈ, ਪਰਮਾਤਮਾ ਦੇ ਨਾਮ ਤੋਂ ਇਹ ਸਾਨੂੰ ਗਤ ਪ੍ਰਾਪਤ ਹੋਈ ਆ, ਮਤ ਅਕਲ ਪ੍ਰਾਪਤ ਹੋਈ ਆ, ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਇਹ ਰਾਸ ਹਮਾਰੀ, ਤੇ ਪਰਮਾਤਮਾ ਦਾ ਨਾਮ ਹੀ ਸਾਡੀ ਰਾਸ ਆ, ਪੂੰਜੀ ਆ, ਇਹੋ ਸਾਡੇ ਵਾਸਤੇ ਧੰਨ ਆ, ਇਹੋ ਸਾਡਾ ਸਰਮਾਇਆ ਹੈ। ਪਰਮਾਤਮਾ ਨੇ ਸਾਨੂੰ ਇਹ ਅਕਲ ਦੇ ਦਿੱਤੀ ਕਿ ਇੱਕ ਪਰਮਾਤਮਾ ਦਾ ਨਾਮ ਦੀ ਰਾਸ ਪੂੰਜੀ ਇਕੱਠੀ ਕਰ, ਇਹ ਅੰਤ ਵੇਲੇ ਤੇਰੇ ਵਾਸਤੇ ਸੁਹਾਈ ਹੋਵੇਗਾ। ਜਿਸ ਤਰ੍ਹਾਂ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਬੈਂਕਾਂ ਦੇ ਵਿੱਚ ਆਪਣੀ ਮਾਇਆ ਇਕੱਠੀ ਕਰਦਾ ਹੈ, ਲੋੜ ਵੇਲੇ ਉਹਨੂੰ ਵਰਤਦਾ ਹੈ, ਔਖੇ ਸੌਖੇ ਸਮੇਂ ਵਾਸਤੇ ਇਹਦੇ ਕੰਮ ਆਉਂਦੀ ਆ। ਇਸ ਕਰਕੇ ਇਹ ਮਨੁੱਖ ਤੋਂ ਪਰਮਾਤਮਾ ਦਾ ਨਾਮ ਜਿਹੜਾ ਉਹਨੂੰ ਆਪਣੇ ਹਿਰਦੇ ਵਿੱਚ ਵਸਾ, ਇਕੱਠਾ ਕਰ, ਨਾਮ ਦੀ ਰਾਸ ਪੂੰਜੀ ਨੂੰ ਇਕੱਠਿਆ ਕਰ। ਔਖੇ ਵੇਲੇ ਜਦੋਂ ਤੂੰ ਇਸ ਦਰਗਾਹ ਤੋਂ ਉਸ ਅਗਲੇ ਲੋਕ ਤੋਂ ਪਰਲੋਕ ਵਿੱਚ ਜਾਵੇਂਗਾ ਤੇ ਪਰਮਾਤਮਾ ਦਾ ਨਾਮ ਜਿਹੜਾ ਤੂੰ ਇਕੱਠਾ ਕੀਤਾ ਉਸ ਰਾਸ ਪੂੰਜੀ ਨੂੰ ਤੂੰ ਵਰਤ ਸਕਦਾ, ਖਰਚ ਸਕਦਾ ਤੇ ਜਮਦੂਤ ਵੀ ਤੇਰੇ ਨੇੜੇ ਜਿਹੜੇ ਹਨ ਉਹ ਨਹੀਂ ਢੁਕਣਗੇ। ਜੈ ਹਰ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਛੁਟੈ ਨਿਕਟ ਨਾ ਜਾਈਓ ਦੂਤ। ਧਰਮਰਾਜ ਨੇ ਵੀ ਦੂਤਾਂ ਨੂੰ ਇਹ ਗੱਲ ਸਮਝਾਈ ਕਿ ਜਿੱਥੇ ਪਰਮਾਤਮਾ ਦੇ ਸਾਧੂ ਹਨ, ਪਰਮਾਤਮਾ ਦੀ ਕੀਰਤਨ ਹੁੰਦਾ ਹੋਵੇ, ਕੀਰਤੀ ਹੁੰਦੀ ਹੋਵੇ, ਉਹਨਾਂ ਮਨੁੱਖਾਂ ਦੇ ਨੇੜੇ ਨਹੀਂ ਜਾਣਾ, ਨਹੀਂ ਤੇ ਉਹ ਕਹਿੰਦਾ ਨਾ ਮੈਂ ਛੁੱਟ ਸਕਦਾ ਨਾ ਤੁਸੀਂ ਛੁੱਟ ਸਕਦੇ ਹੋ। ਇਹ ਪਰਮਾਤਮਾ ਦੇ ਨਾਮ ਦੀ ਵਡਿਆਈ ਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਡੇ ਤੇ ਇਹ ਬਖਸ਼ਿਸ਼ ਕੀਤੀ ਹੈ ਕਿ ਪਰਮਾਤਮਾ ਦੇ ਜਿਹੜੇ ਸੇਵਕ ਹਨ, ਉਹ ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦਾ ਸਵਾਦ ਆਉਂਦਾ ਹੈ, ਉਹ ਸਦਾ ਹੀ ਪਰਮਾਤਮਾ ਦੀ ਸੇਵਾ ਤੇ ਭਗਤੀ ਕਰਦੇ ਹਨ। ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਜਿਨ੍ਹਾਂ ਨੇ ਆਪਣਾ ਭਾਵ ਅੰਦਰੋਂ ਹਉਮੈ ਮੈਂ ਮੇਰੀ ਨੂੰ ਦੂਰ ਕੀਤਾ। ਗੁਰੂ ਦੇ ਸ਼ਬਦ ਦੇ ਰਾਹੀਂ ਦਿਨ ਰਾਤ ਹੀ ਉਹ ਪਰਮਾਤਮਾ ਦੇ ਗੁਣਾਂ ਨੂੰ ਮਨੁੱਖ ਗਾਉਂਦੇ ਹਨ ਕਿ ਹੇ ਪਰਮਾਤਮਾ, ਤੁਸੀਂ ਸਾਡੇ ਸੁਆਮੀ ਮਾਲਕ ਹੋ, ਅਸੀਂ ਤੁਹਾਡੇ ਬੱਚੇ ਹਾਂ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੇ ਉਹ ਮਨੁੱਖ ਸਦਾ ਹੀ ਜਾਗਦੇ ਰਹਿੰਦੇ ਹਨ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਹਉਮੈ ਮੈਂ ਮੇਰੀ ਨੂੰ ਦੂਰ ਕੀਤਾ। ਸਤਿਗੁਰੂ ਜੀ ਕਹਿੰਦੇ, ਇਹ ਮਨੁੱਖ ਜਿਹੜਾ ਦਸਾਂ ਦਿਸ਼ਾਵਾਂ ਵਿੱਚ ਮਾਣੇ ਦਾ ਭੱਜਾ ਫਿਰਦਾ ਹੈ। ਮੂਰਖ ਲੋਕਾਂ ਨੇ ਕਦੇ ਵੀ ਪਰਮਾਤਮਾ ਦਾ ਨਾਮ ਚੇਤੇ ਨਹੀਂ ਕੀਤਾ। ਜਿਹੜੇ ਗੁਰਮੁਖ ਹਨ, ਗੁਰੂ ਵਾਲੇ ਮਨੁੱਖ ਹਨ, ਉਹ ਪਰਮਾਤਮਾ ਦਾ ਨਾਮ ਧਿਆਉਂਦੇ ਹਨ। ਮਨਮੁਖ ਆਪਣੇ ਜੀਵਨ ਨੂੰ ਅਜਾਈ ਤੇ ਬਿਰਥਾ ਗਵਾ ਕਰਕੇ ਸੰਸਾਰ ਤੋਂ ਚਲਿਆ ਜਾਂਦਾ ਹੈ। ਜਿਨ੍ਹਾਂ ਨੂੰ ਸਤਿਗੁਰੂ ਆਪ ਆਪਣੇ ਚਰਨਾਂ ਨਾਲ ਮੇਲਦਾ ਹੈ, ਭੇਟ ਲੈਂਦਾ, ਉਹੀ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਹਨ, ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਆ। ਸਤਿਗੁਰੂ ਜੀ ਕਹਿੰਦੇ, ਗੁਰੂ ਨੇ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਸਮੱਤ ਤੇ ਅਕਲ ਜਿਹੜੀ ਉਹ ਬਖਸ਼ ਦਿੱਤੀ ਹੈ ਕਿ ਪਰਮਾਤਮਾ ਦਾ ਨਾਮ ਧਨ ਹੀ ਅਸਲੀ ਰਾਸ ਪੂੰਜੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਨ ਸ਼ਬਦ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਗੁਰੂ ਦੇ ਦੱਸੇ ਮਾਰਗ ਉੱਤੇ ਅਸੀਂ ਪਹਿਰਾ ਦਈਏ, ਚੱਲ ਸਕੀਏ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਵੋਂ ਗਤ ਮਤ ਪਾਈ, ਏਹਾ ਰਾਸ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।